ਸ੍ਰੀ ਰਾਗ ਮਹੱਲਾ ਪਹਿਲਾ। ਸੁਣ ਮਨ ਮਿੱਤਰ ਪਿਆਰਿਆ, ਮਿਲ ਵੇਲਾ ਹੈ ਏ। ਜਬ ਲਗ ਜੋਬਨ ਸਾਸ ਹੈ, ਤਬ ਲਗ ਏ ਤਨ ਦੇ। ਬਿਨ ਗੁਣ ਕਾਮ ਨ ਆਵਈ, ਢਹਿ ਢੇਰੀ ਤਨ ਖੇ। ਮੇਰੇ ਮਨ ਲੈ ਲਾਹਾ ਘਰ ਜਾਹੇ। ਗੁਰਮੁਖ ਨਾਮ ਸਲਾਹੀਐ, ਹਉਮੈ ਨਿਵਰੀ ਪਾਹੇ। ਰਹਾਉ। ਸੁਣ ਸੁਣ ਗੰਢਨ ਗੰਢੀਐ, ਲਿਖ ਪੜ ਬੂਝੈ ਭਾਰ। ਤ੍ਰਿਸ਼ਨਾ ਅਹਨਿਸ ਅਗਲੀ, ਹਉਮੈ ਰੋਗ ਵਿਕਾਰ। ਓ ਬੇਪਰਵਾਹ ਅਤੋਲਵਾ, ਗੁਰਮਤਿ ਕੀਮਤ ਸਾਰ। ਲੱਖ ਸਿਆਣਪ ਜੇ ਕਰੀ, ਲੱਖ ਸਿਉ ਪ੍ਰੀਤ ਮਿਲਾਪ। ਬਿਨ ਸੰਗਤ ਸਾਧ ਨ ਧਰਾਪੀਆਂ, ਬਿਨ ਨਾਵੈ ਦੂਖ ਸੰਤਾਪ। ਹਰ ਜਪ ਜੀਅਰੇ ਛੂਟੀਐ, ਗੁਰਮੁਖ ਚੀਨੈ ਆਪ। ਤਨ ਮਨ ਗੁਰ ਪੈ ਵੇਚਿਆ, ਮਨ ਦੀਆ ਸਿਰ ਨਾਲ। ਤ੍ਰਿਭੁਵਨ ਖੋਜ ਢੰਡੋਲਿਆ, ਗੁਰਮੁਖ ਖੋਜ ਨਿਹਾਲ। ਸਤਿਗੁਰ ਮੇਲ ਮਿਲਾਇਆ, ਨਾਨਕ ਸੋ ਪ੍ਰਭ ਨਾਲ। ਪਹਿਲੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਸ਼ਬਦ ਵਿੱਚ ਫਰਮਾ ਰਹੇ ਹਨ, ਹੇ ਮੇਰੇ ਪਿਆਰੇ ਮਨ, ਮੇਰੇ ਮਿੱਤਰ, ਇਹ ਸਮਾਂ ਪਰਮਾਤਮਾ ਨੂੰ ਮਿਲਣ ਦਾ ਹੈ, ਕਿਉਂਕਿ ਤੂੰ ਇਸ ਸਮੇਂ ਮਨੁੱਖਾ ਸਰੀਰ ਵਿੱਚ ਹੈ। ਜਦੋਂ ਤੂੰ ਪਰਮਾਤਮਾ ਦਾ ਸਿਮਰਨ ਗੁਰੂ ਦੀ ਸ਼ਰਨ ਵਿੱਚ ਜਾ ਕੇ ਕਰੇਂਗਾ, ਤਾਂ ਪਰਮਾਤਮਾ ਮਿਹਰ ਦੀ ਨਜ਼ਰ ਮਾਰ ਕੇ ਤੈਨੂੰ ਇਸ ਭਵਜਲ ਵਿੱਚੋਂ ਕੱਢ ਲਏਗਾ। ਜਦੋਂ ਤੱਕ ਤੇਰੇ ਸਾਹ ਚੱਲ ਰਹੇ ਹਨ ਅਤੇ ਜਵਾਨੀ ਵਿੱਚ ਹੀ ਪਰਮਾਤਮਾ ਦੀ ਭਗਤੀ ਵਿੱਚ ਲੱਗ ਜਾ। ਜਦੋਂ ਸਰੀਰ ਬੁੱਢਾ ਹੋ ਜਾਂਦਾ ਹੈ ਤਾਂ ਬੰਦਗੀ ਕਰਨੀ ਔਖੀ ਹੋ ਜਾਂਦੀ ਹੈ। ਉਦੋਂ ਤਾਂ ਆਪਣਾ ਆਪ ਹੀ ਨਹੀਂ ਸੰਭਾਲਿਆ ਜਾਂਦਾ। ਬਜ਼ੁਰਗ ਹੋਣ ਕਰਕੇ ਗਲੇ ਵਿੱਚ ਰੇਸ਼ਾ ਭਰ ਜਾਂਦਾ ਹੈ। ਗੁਰਬਾਣੀ ਦਾ ਵਾਕ ਹੈ, ਰੂਧਾ ਕੰਠ ਸ਼ਬਦ ਨਹੀਂ ਉਚਰੇ, ਤਬ ਰੇ ਧਰਮ ਕੀ ਆਸ ਕਰੇ। ਪ੍ਰਭੂ ਦੇ ਗੁਣ ਜੇ ਤੂੰ ਆਪਣੇ ਅੰਦਰ ਨਾ ਵਸਾਏ ਤਾਂ ਇਹ ਸਰੀਰ ਕਿਸੇ ਕੰਮ ਦਾ ਨਹੀਂ। ਇਹ ਇੱਕ ਦਿਨ ਮਿੱਟੀ ਦੀ ਢੇਰੀ ਬਣ ਜਾਏਗਾ। ਇਸ ਕਰਕੇ ਤੂੰ ਪਰਮਾਤਮਾ ਦੀ ਬੰਦਗੀ ਦਾ ਲਾਹਾ ਲੈ।
ਤੂੰ ਕੁਛ ਲਾਭ ਖੱਟ ਕੇ ਜਾ। ਗੁਰੂ ਦੀ ਸ਼ਰਨ ਪੈ ਕੇ, ਪ੍ਰਮਾਤਮਾ ਦਾ ਸਿਮਰਨ ਕਰਕੇ ਨਾਮ ਦੀ ਬਰਕਤ ਨਾਲ ਹਉਮੈ ਦਾ ਰੋਗ ਮਿਟ ਜਾਂਦਾ ਹੈ। ਪੜ੍ਹੇ ਹੋਏ ਲੋਕ ਅਨੇਕਾਂ ਪੁਸਤਕਾਂ ਲਿਖ ਲਿਖ ਕੇ, ਪੜ੍ਹ ਪੜ੍ਹ ਕੇ ਲੋਕਾਂ ਦੀਆਂ ਨਜ਼ਰਾਂ ਵਿੱਚ ਵਿਚਾਰਨ ਦਾ ਯਤਨ ਕਰਦੇ ਹਨ, ਪਰ ਇੱਕ ਦਿਨ ਰਾਤ ਤ੍ਰਿਸ਼ਨਾ ਕਰਕੇ ਹਉਮੈ ਦਾ ਰੋਗ ਕਾਇਮ ਰਹਿੰਦਾ ਹੈ। ਪਰ ਉਹ ਪਰਮਾਤਮਾ ਬੇਪਰਵਾਹ ਹੈ, ਅਸੀਂ ਗਿਆਨ ਨਾਲ ਉਸ ਨੂੰ ਤੋਲ ਨਹੀਂ ਸਕਦੇ। ਕੇਵਲ ਗੁਰੂ ਦੀ ਮੱਤ ਲੈ ਕੇ ਹੀ ਉਸ ਦੀ ਕਦਰ ਨੂੰ ਸਮਝ ਸਕਦੇ ਹਾਂ। ਜੇਕਰ ਇਨਸਾਨ ਲੱਖਾਂ ਹੀ ਆਪਣੀ ਅਕਲਮੰਦੀ ਦੇ ਕੰਮ ਕਰੇ ਅਤੇ ਲੱਖਾਂ ਬੰਦਿਆਂ ਨਾਲ ਪਿਆਰ ਅਤੇ ਮੇਲ ਜੋਲ ਰੱਖੇ, ਪਰ ਫਿਰ ਵੀ ਗੁਰੂ ਦੀ ਸੰਗਤ ਕਰਨ ਤੋਂ ਬਗੈਰ ਅੰਦਰਲੀ ਤ੍ਰਿਸ਼ਨਾ ਖਤਮ ਨਹੀਂ ਹੋ ਸਕਦੀ। ਮਾਨਸਿਕ ਦੁੱਖ ਤੇ ਕਲੇਸ਼ ਬਣਿਆ ਰਹਿੰਦਾ ਹੈ। ਪਰਮਾਤਮਾ ਦਾ ਨਾਮ ਜਪ ਕੇ ਹੀ, ਗੁਰੂ ਦੀ ਸ਼ਰਨ ਵਿੱਚ ਪੈ ਕੇ ਉਹ ਮਨੁੱਖ ਆਪਣੇ ਅਸਲ ਨੂੰ ਪਛਾਣ ਸਕਦਾ ਹੈ। ਜਿਸ ਇਨਸਾਨ ਦੇ ਨਾਮ ਦੇ ਬਦਲੇ ਆਪਣਾ ਤਨ ਤੇ ਮਨ ਗੁਰੂ ਦੇ ਹਵਾਲੇ ਕਰ ਦਿੱਤਾ ਹੈ ਅਤੇ ਸਿਰ ਵੀ ਹਵਾਲੇ ਕਰ ਦਿੱਤਾ ਹੈ, ਭਾਵ ਆਪਣੀ ਮੱਤ ਛੱਡ ਕੇ ਗੁਰੂ ਦੀ ਮੱਤ ਧਾਰਨ ਕਰ ਲਈ ਹੈ, ਮਨ ਦੇ ਰਾਮ ਲਿਆ ਹੈ ਮੋਲ, ਉਸ ਦੇ ਗੁਰੂ ਰਾਹੀਂ ਖੋਜ ਕਰਕੇ ਉਸ ਨੂੰ ਆਪਣੇ ਅੰਦਰ ਹੀ ਦੇਖ ਲਿਆ ਹੈ। ਗੁਰੂ ਨਾਨਕ ਪਾਤਸ਼ਾਹ ਸਾਨੂੰ ਸਮਝਾ ਰਹੇ ਹਨ ਕਿ ਸ਼ਰਨ ਪਏ ਨੂੰ ਗੁਰੂ ਨੇ ਪ੍ਰਭੂ ਨਾਲ ਉਸ ਦਾ ਮਿਲਾਪ ਕਰਵਾ ਦਿੱਤਾ ਅਤੇ ਉਹ ਪ੍ਰਮਾਤਮਾ ਜੋ ਜਗਤ ਦਾ ਮਾਲਕ ਹੈ, ਅੰਦਰ ਹੀ ਦਿਖਾ ਦਿੱਤਾ। ਸ੍ਰੀ ਰਾਗ ਮਹੱਲਾ ਪਹਿਲਾ। ਸੁਣ ਮਨ ਮਿੱਤਰ ਪਿਆਰਿਆ, ਮਿਲ ਵੇਲਾ ਹੈ ਏ। ਜਬ ਲਗ ਜੋਬਨ ਸਾਸ ਹੈ, ਤਬ ਲਗ ਏ ਤਨ ਦੇਹ। ਬਿਨ ਗੁਣ ਕਾਮ ਨ ਆਵਈ, ਢਹਿ ਢੇਰੀ ਤਨ ਖੇਹ। ਮੇਰੇ ਮਨ ਲੈ ਲਾਹਾ ਘਰ ਜਾਹੇ। ਗੁਰਮੁਖ ਨਾਮ ਸਲਾਹੀਐ, ਹਉਮੈ ਨਿਵਰੀ ਪਾਹੇ। ਰਹਾਉ। ਸੁਣ ਸੁਣ ਗੰਢਨ ਗੰਢੀਐ, ਲਿਖ ਪੜ ਬੂਝੈ ਭਾਰ। ਤ੍ਰਿਸ਼ਨਾ ਅਹਨਿਸ ਅਗਲੀ, ਹਉਮੈ ਰੋਗ ਵਿਕਾਰ। ਹੋਵੇ ਪਰਵਾਹ ਅਤੋਲਵਾ, ਗੁਰਮਤਿ ਕੀਮਤ ਸਾਰ। ਲੱਖ ਸਿਆਣਪ ਜੇ ਕਰੀ, ਲੱਖ ਸਿਉ ਪ੍ਰੀਤ ਮਿਲਾਪ।
ਬਿਨ ਸੰਗਤ ਸਾਧ ਨ ਧਰਾਪੀਆਂ, ਬਿਨ ਨਾਵੈ ਦੂਖ ਸੰਤਾਪ। ਹਰ ਜਪ ਜੀਅਰੇ ਛੂਟੀਐ, ਗੁਰਮੁਖ ਚੀਨੈ ਆਪ। ਤਨ ਮਨ ਗੁਰ ਪੈ ਵੇਚਿਆ, ਮਨ ਦੀਆ ਸਿਰ ਨਾਲ। ਤ੍ਰਿਭੁਵਨ ਖੋਜ ਢੰਡੋਲਿਆ, ਗੁਰਮੁਖ ਖੋਜ ਨਿਹਾਲ। ਸਤਿਗੁਰ ਮੇਲ ਮਿਲਾਇਆ, ਨਾਨਕ ਸੋ ਪ੍ਰਭ ਨਾਲ। ਪਹਿਲੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਸ਼ਬਦ ਵਿੱਚ ਫਰਮਾ ਰਹੇ ਹਨ, ਹੇ ਮੇਰੇ ਪਿਆਰੇ ਮਨ, ਮੇਰੇ ਮਿੱਤਰ, ਇਹ ਸਮਾਂ ਪਰਮਾਤਮਾ ਨੂੰ ਮਿਲਣ ਦਾ ਹੈ, ਕਿਉਂਕਿ ਤੂੰ ਇਸ ਸਮੇਂ ਮਨੁੱਖਾ ਸਰੀਰ ਵਿੱਚ ਹੈ। ਜਦੋਂ ਤੂੰ ਪਰਮਾਤਮਾ ਦਾ ਸਿਮਰਨ ਗੁਰੂ ਦੀ ਸ਼ਰਨ ਵਿੱਚ ਜਾ ਕੇ ਕਰੇਂਗਾ, ਤਾਂ ਪਰਮਾਤਮਾ ਮਿਹਰ ਦੀ ਨਜ਼ਰ ਮਾਰ ਕੇ ਤੈਨੂੰ ਇਸ ਭਵਜਲ ਵਿੱਚੋਂ ਕੱਢ ਲਏਗਾ। ਜਦੋਂ ਤੱਕ ਤੇਰੇ ਸਾਹ ਚੱਲ ਰਹੇ ਹਨ ਅਤੇ ਜਵਾਨੀ ਵਿੱਚ ਹੀ ਪਰਮਾਤਮਾ ਦੀ ਭਗਤੀ ਵਿੱਚ ਲੱਗ ਜਾ। ਜਦੋਂ ਸਰੀਰ ਬੁੱਢਾ ਹੋ ਜਾਂਦਾ ਹੈ ਤਾਂ ਬੰਦਗੀ ਕਰਨੀ ਔਖੀ ਹੋ ਜਾਂਦੀ ਹੈ। ਉਦੋਂ ਤਾਂ ਆਪਣਾ ਆਪ ਹੀ ਨਹੀਂ ਸੰਭਾਲਿਆ ਜਾਂਦਾ। ਬਜ਼ੁਰਗ ਹੋਣ ਕਰਕੇ ਗਲੇ ਵਿੱਚ ਰੇਸ਼ਾ ਭਰ ਜਾਂਦਾ ਹੈ। ਗੁਰਬਾਣੀ ਦਾ ਵਾਕ ਹੈ, ਰੂਧਾ ਕੰਠ ਸ਼ਬਦ ਨਹੀਂ ਉਚਰੇ, ਤਬ ਰੇ ਧਰਮ ਕੀ ਆਸ ਕਰੇ। ਪ੍ਰਭੂ ਦੇ ਗੁਣ ਜੇ ਤੂੰ ਆਪਣੇ ਅੰਦਰ ਨਾ ਵਸਾਏ ਤਾਂ ਇਹ ਸਰੀਰ ਕਿਸੇ ਕੰਮ ਦਾ ਨਹੀਂ। ਇਹ ਇੱਕ ਦਿਨ ਮਿੱਟੀ ਦੀ ਢੇਰੀ ਬਣ ਜਾਏਗਾ। ਇਸ ਕਰਕੇ ਤੂੰ ਪਰਮਾਤਮਾ ਦੀ ਬੰਦਗੀ ਦਾ ਲਾਹਾ ਲੈ। ਤੂੰ ਕੁਝ ਲਾਭ ਖੱਟ ਕੇ ਜਾ। ਗੁਰੂ ਦੀ ਸ਼ਰਨ ਪੈ ਕੇ ਪਰਮਾਤਮਾ ਦਾ ਸਿਮਰਨ ਕਰਕੇ ਨਾਮ ਦੀ ਬਰਕਤ ਨਾਲ ਹਉਮੈ ਦਾ ਰੋਗ ਮਿਟ ਜਾਂਦਾ ਹੈ। ਪੜ੍ਹੇ ਹੋਏ ਲੋਕ ਅਨੇਕਾਂ ਪੁਸਤਕਾਂ ਲਿਖ ਲਿਖ ਕੇ, ਪੜ੍ਹ ਪੜ੍ਹ ਕੇ ਲੋਕਾਂ ਦੀਆਂ ਨਜ਼ਰਾਂ ਵਿੱਚ ਵਿਚਾਰਨ ਦਾ ਯਤਨ ਕਰਦੇ ਹਨ, ਪਰ ਇੱਕ ਦਿਨ ਰਾਤ ਤ੍ਰਿਸ਼ਨਾ ਕਰਕੇ ਹਉਮੈ ਦਾ ਰੋਗ ਕਾਇਮ ਰਹਿੰਦਾ ਹੈ। ਪਰ ਉਹ ਪਰਮਾਤਮਾ ਬੇਪਰਵਾਹ ਹੈ, ਅਸੀਂ ਗਿਆਨ ਨਾਲ ਉਸ ਨੂੰ ਤੋਲ ਨਹੀਂ ਸਕਦੇ। ਕੇਵਲ ਗੁਰੂ ਦੀ ਮੱਤ ਲੈ ਕੇ ਹੀ ਉਸ ਦੀ ਕਦਰ ਨੂੰ ਸਮਝ ਸਕਦੇ ਹਾਂ। ਜੇਕਰ ਇਨਸਾਨ ਲੱਖਾਂ ਹੀ ਆਪਣੀ ਅਕਲਮੰਦੀ ਦੇ ਕੰਮ ਕਰੇ ਅਤੇ ਲੱਖਾਂ ਬੰਦਿਆਂ ਨਾਲ ਪਿਆਰ ਅਤੇ ਮੇਲ ਜੋਲ ਰੱਖੇ, ਪਰ ਫਿਰ ਵੀ ਗੁਰੂ ਦੀ ਸੰਗਤ ਕਰਨ ਤੋਂ ਬਗੈਰ ਅੰਦਰਲੀ ਤ੍ਰਿਸ਼ਨਾ ਖਤਮ ਨਹੀਂ ਹੋ ਸਕਦੀ। ਮਾਨਸਿਕ ਦੁੱਖ ਤੇ ਕਲੇਸ਼ ਬਣਿਆ ਰਹਿੰਦਾ ਹੈ। ਪਰਮਾਤਮਾ ਦਾ ਨਾਮ ਜਪ ਕੇ ਹੀ ਗੁਰੂ ਦੀ ਸ਼ਰਨ ਵਿੱਚ ਪੈ ਕੇ ਉਹ ਮਨੁੱਖ ਆਪਣੇ ਅਸਲ ਨੂੰ ਪਛਾਣ ਸਕਦਾ ਹੈ।
ਜਿਸ ਇਨਸਾਨ ਦੇ ਨਾਮ ਦੇ ਬਦਲੇ ਆਪਣਾ ਤਨ ਤੇ ਮਨ ਗੁਰੂ ਦੇ ਹਵਾਲੇ ਕਰ ਦਿੱਤਾ ਹੈ ਅਤੇ ਸਿਰ ਵੀ ਹਵਾਲੇ ਕਰ ਦਿੱਤਾ ਹੈ, ਭਾਵ ਆਪਣੀ ਮੱਤ ਛੱਡ ਕੇ ਗੁਰੂ ਦੀ ਮੱਤ ਧਾਰਨ ਕਰ ਲਈ ਹੈ। ਮਨ ਦੇ ਰਾਮ ਲਿਆ ਹੈ ਮੋਲ, ਉਸ ਦੇ ਗੁਰੂ ਰਾਹੀਂ ਖੋਜ ਕਰਕੇ ਉਸ ਨੂੰ ਆਪਣੇ ਅੰਦਰ ਹੀ ਦੇਖ ਲਿਆ ਹੈ। ਗੁਰੂ ਨਾਨਕ ਪਾਤਸ਼ਾਹ ਸਾਨੂੰ ਸਮਝਾ ਰਹੇ ਹਨ ਕਿ ਸ਼ਰਨ ਪਏ ਨੂੰ ਗੁਰੂ ਨੇ ਪ੍ਰਭੂ ਨਾਲ ਉਸ ਦਾ ਮਿਲਾਪ ਕਰਵਾ ਦਿੱਤਾ ਅਤੇ ਉਹ ਪ੍ਰਮਾਤਮਾ ਜੋ ਜਗਤ ਦਾ ਮਾਲਕ ਹੈ, ਅੰਦਰ ਹੀ ਦਿਖਾ। ਸ੍ਰੀ ਰਾਗ ਮਹੱਲਾ ਪਹਿਲਾ। ਸੁਣ ਮਨ ਮਿੱਤਰ ਪਿਆਰਿਆ, ਮਿਲ ਵੇਲਾ ਹੈ ਏ। ਜਬ ਲਗ ਜੋਬਨ ਸਾਸ ਹੈ, ਤਬ ਲਗ ਏ ਤਨ ਦੇਹ। ਬਿਨ ਗੁਣ ਕਾਮ ਨ ਆਵਈ, ਢਹਿ ਢੇਰੀ ਤਨ ਖੇਹ। ਮੇਰੇ ਮਨ ਲੈ ਲਾਹਾ ਘਰ ਜਾਹੇ। ਗੁਰਮੁਖ ਨਾਮ ਸਲਾਹੀਐ, ਹਉਮੈ ਨਿਵਰੀ ਪਾਹੇ। ਰਹਾਉ। ਸੁਣ ਸੁਣ ਗੰਢਨ ਗੰਢੀਐ, ਲਿਖ ਪੜ ਬੂਝੈ ਭਾਰ। ਤ੍ਰਿਸ਼ਨਾ ਅਹਨਿਸ ਅਗਲੀ, ਹਉਮੈ ਰੋਗ ਵਿਕਾਰ। ਓ ਬੇਪਰਵਾਹ ਅਤੋਲਵਾ, ਗੁਰਮਤਿ ਕੀਮਤ ਸਾਰ। ਲੱਖ ਸਿਆਣਪ ਜੇ ਕਰੀ, ਲੱਖ ਸਿਉ ਪ੍ਰੀਤ ਮਿਲਾਪ। ਬਿਨ ਸੰਗਤ ਸਾਧ ਨ ਧਰਾਪੀਆਂ, ਬਿਨ ਨਾਵੈ ਦੂਖ ਸੰਤਾਪ। ਹਰ ਜਪ ਜੀਅਰੇ ਛੂਟੀਐ, ਗੁਰਮੁਖ ਚੀਨੈ ਆਪ। ਤਨ ਮਨ ਗੁਰ ਪੈ ਵੇਚਿਆ, ਮਨ ਦੀਆ ਸਿਰ ਨਾਲ। ਤ੍ਰਿਭੁਵਨ ਖੋਜ ਢੰਢੋਲਿਆ, ਗੁਰਮੁਖ ਖੋਜ ਨਿਹਾਲ। ਸਤਿਗੁਰ ਮੇਲ ਮਿਲਾਇਆ, ਨਾਨਕ ਸੋ ਪ੍ਰਭ ਨਾਲ। ਪਹਿਲੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਸ਼ਬਦ ਵਿੱਚ ਫਰਮਾ ਰਹੇ ਹਨ, ਹੇ ਮੇਰੇ ਪਿਆਰੇ ਮਨ, ਮੇਰੇ ਮਿੱਤਰ, ਇਹ ਸਮਾਂ ਪਰਮਾਤਮਾ ਨੂੰ ਮਿਲਣ ਦਾ ਹੈ, ਕਿਉਂਕਿ ਤੂੰ ਇਸ ਸਮੇਂ ਮਨੁੱਖਾ ਸਰੀਰ ਵਿੱਚ ਹੈ। ਜਦੋਂ ਤੂੰ ਪਰਮਾਤਮਾ ਦਾ ਸਿਮਰਨ ਗੁਰੂ ਦੀ ਸ਼ਰਨ ਵਿੱਚ ਜਾ ਕੇ ਕਰੇਂਗਾ, ਤਾਂ ਪਰਮਾਤਮਾ ਮਿਹਰ ਦੀ ਨਜ਼ਰ ਮਾਰ ਕੇ ਤੈਨੂੰ ਇਸ ਭਵਜਲ ਵਿੱਚੋਂ ਕੱਢ ਲਏਗਾ। ਜਦੋਂ ਤੱਕ ਤੇਰੇ ਸਾਹ ਚੱਲ ਰਹੇ ਹਨ ਅਤੇ ਜਵਾਨੀ ਵਿੱਚ ਹੀ ਪਰਮਾਤਮਾ ਦੀ ਭਗਤੀ ਵਿੱਚ ਲੱਗ ਜਾ। ਜਦੋਂ ਸਰੀਰ ਬੁੱਢਾ ਹੋ ਜਾਂਦਾ ਹੈ ਤਾਂ ਬੰਦਗੀ ਕਰਨੀ ਔਖੀ ਹੋ ਜਾਂਦੀ ਹੈ।
ਉਦੋਂ ਤਾਂ ਆਪਣਾ ਆਪ ਹੀ ਨਹੀਂ ਸੰਭਾਲਿਆ ਜਾਂਦਾ। ਬਜ਼ੁਰਗ ਹੋਣ ਕਰਕੇ ਗਲੇ ਵਿੱਚ ਰੇਸ਼ਾ ਭਰ ਜਾਂਦਾ ਹੈ। ਗੁਰਬਾਣੀ ਦਾ ਵਾਕ ਹੈ, ਰੂਧਾ ਕੰਠ ਸ਼ਬਦ ਨਹੀਂ ਉਚਰੇ, ਤਬ ਰੇ ਧਰਮ ਕੀ ਆਸ ਕਰੇ। ਪ੍ਰਭੂ ਦੇ ਗੁਣ ਜੇ ਤੂੰ ਆਪਣੇ ਅੰਦਰ ਨਾ ਵਸਾਏ ਤਾਂ ਇਹ ਸਰੀਰ ਕਿਸੇ ਕੰਮ ਦਾ ਨਹੀਂ, ਇਹ ਇੱਕ ਦਿਨ ਮਿੱਟੀ ਦੀ ਢੇਰੀ ਬਣ ਜਾਏਗਾ। ਇਸ ਕਰਕੇ ਤੂੰ ਪਰਮਾਤਮਾ ਦੀ ਬੰਦਗੀ ਦਾ ਲਾਹਾ ਲੈ, ਤੂੰ ਕੁਝ ਲਾਭ ਖੱਟ ਕੇ ਜਾ। ਗੁਰੂ ਦੀ ਸ਼ਰਨ ਪੈ ਕੇ ਪਰਮਾਤਮਾ ਦਾ ਸਿਮਰਨ ਕਰਕੇ ਨਾਮ ਦੀ ਬਰਕਤ ਨਾਲ ਹਉਮੈ ਦਾ ਰੋਗ ਮਿਟ ਜਾਂਦਾ ਹੈ। ਪੜ੍ਹੇ ਹੋਏ ਲੋਕ ਅਨੇਕਾਂ ਪੁਸਤਕਾਂ ਲਿਖ ਲਿਖ ਕੇ, ਪੜ੍ਹ ਪੜ੍ਹ ਕੇ ਲੋਕਾਂ ਦੀਆਂ ਨਜ਼ਰਾਂ ਵਿੱਚ ਵਿਚਾਰਨ ਦਾ ਯਤਨ ਕਰਦੇ ਹਨ, ਪਰ ਇੱਕ ਦਿਨ ਰਾਤ ਤ੍ਰਿਸ਼ਨਾ ਕਰਕੇ ਹਉਮੈ ਦਾ ਰੋਗ ਕਾਇਮ ਰਹਿੰਦਾ ਹੈ। ਪਰ ਉਹ ਪਰਮਾਤਮਾ ਬੇਪਰਵਾਹ ਹੈ, ਅਸੀਂ ਗਿਆਨ ਨਾਲ ਉਸ ਨੂੰ ਤੋਲ ਨਹੀਂ ਸਕਦੇ। ਕੇਵਲ ਗੁਰੂ ਦੀ ਮੱਤ ਲੈ ਕੇ ਹੀ ਉਸ ਦੀ ਕਦਰ ਨੂੰ ਸਮਝ ਸਕਦੇ ਹਾਂ। ਜੇਕਰ ਇਨਸਾਨ ਲੱਖਾਂ ਹੀ ਆਪਣੀ ਅਕਲਮੰਦੀ ਦੇ ਕੰਮ ਕਰੇ ਅਤੇ ਲੱਖਾਂ ਬੰਦਿਆਂ ਨਾਲ ਪਿਆਰ ਅਤੇ ਮੇਲ ਜੋਲ ਰੱਖੇ, ਪਰ ਫਿਰ ਵੀ ਗੁਰੂ ਦੀ ਸੰਗਤ ਕਰਨ ਤੋਂ ਬਗੈਰ ਅੰਦਰਲੀ ਤ੍ਰਿਸ਼ਨਾ ਖਤਮ ਨਹੀਂ ਹੋ ਸਕਦੀ। ਮਾਨਸਿਕ ਦੁੱਖ ਤੇ ਕਲੇਸ਼ ਬਣਿਆ ਰਹਿੰਦਾ ਹੈ। ਪਰਮਾਤਮਾ ਦਾ ਨਾਮ ਜਪ ਕੇ ਹੀ ਗੁਰੂ ਦੀ ਸ਼ਰਨ ਵਿੱਚ ਪੈ ਕੇ ਉਹ ਮਨੁੱਖ ਆਪਣੇ ਅਸਲ ਨੂੰ ਪਛਾਣ ਸਕਦਾ ਹੈ। ਜਿਸ ਇਨਸਾਨ ਦੇ ਨਾਮ ਦੇ ਬਦਲੇ ਆਪਣਾ ਤਨ ਤੇ ਮਨ ਗੁਰੂ ਦੇ ਹਵਾਲੇ ਕਰ ਦਿੱਤਾ ਹੈ ਅਤੇ ਸਿਰ ਵੀ ਹਵਾਲੇ ਕਰ ਦਿੱਤਾ ਹੈ, ਭਾਵ ਆਪਣੀ ਮੱਤ ਛੱਡ ਕੇ ਗੁਰੂ ਦੀ ਮੱਤ ਧਾਰਨ ਕਰ ਲਈ ਹੈ। ਮਨ ਦੇ ਰਾਮ ਲਿਆ ਹੈ ਮੋਲ, ਉਸ ਦੇ ਗੁਰੂ ਰਾਹੀਂ ਖੋਜ ਕਰਕੇ ਉਸ ਨੂੰ ਆਪਣੇ ਅੰਦਰ ਹੀ ਦੇਖ ਲਿਆ ਹੈ। ਗੁਰੂ ਨਾਨਕ ਪਾਤਸ਼ਾਹ ਸਾਨੂੰ ਸਮਝਾ ਰਹੇ ਹਨ ਕਿ ਸ਼ਰਨ ਪਏ ਨੂੰ ਗੁਰੂ ਨੇ ਪ੍ਰਭੂ ਨਾਲ ਉਸ ਦਾ ਮਿਲਾਪ ਕਰਵਾ ਦਿੱਤਾ ਅਤੇ ਉਹ ਪ੍ਰਮਾਤਮਾ ਜੋ ਜਗਤ ਦਾ ਮਾਲਕ ਹੈ, ਅੰਦਰ ਹੀ ਦਿਖਾ।
ਸ੍ਰੀ ਰਾਗ ਮਹੱਲਾ ਪਹਿਲਾ। ਸੁਣ ਮਨ ਮਿੱਤਰ ਪਿਆਰਿਆ, ਮਿਲ ਵੇਲਾ ਹੈ ਏ। ਜਬ ਲਗ ਜੋਬਨ ਸਾਸ ਹੈ, ਤਬ ਲਗ ਏ ਤਨ ਦੇ। ਬਿਨ ਗੁਣ ਕਾਮ ਨ ਆਵਈ, ਢਹਿ ਢੇਰੀ ਤਨ ਖੇ। ਮੇਰੇ ਮਨ ਲੈ ਲਾਹਾ ਕਰ ਜਾਹੇ, ਗੁਰਮੁਖ ਨਾਮ ਸਲਾਹੀਐ, ਹਉਮੈ ਨਿਵਰੀ ਪਾਹੇ। ਰਹਾਉ। ਸੁਣ ਸੁਣ ਗੰਢਨ ਗੰਢੀਐ, ਲਿਖ ਪੜ ਬੂਝੈ ਭਾਰ। ਤ੍ਰਿਸ਼ਨਾ ਅਹਨਿਸ ਅਗਲੀ, ਹਉਮੈ ਰੋਗ ਵਿਕਾਰ। ਹੋਵੇ ਪਰਵਾਹ ਅਤੋਲਵਾ, ਗੁਰਮਤਿ ਕੀਮਤ ਸਾਰ।
ਲੱਖ ਸਿਆਣਪ ਜੇ ਕਰੀ, ਲੱਖ ਸਿਉ ਪ੍ਰੀਤ ਮਿਲਾਪ। ਬਿਨ ਸੰਗਤ ਸਾਧ ਨ ਧਰਾਪੀਆਂ, ਬਿਨ ਨਾਵੈ ਦੁਖ ਸੰਤਾਪ। ਹਰ ਜਪ ਜੀਅਰੇ ਛੂਟੀਐ, ਗੁਰਮੁਖ ਚੀਨੈ ਆਪ। ਤਨ ਮਨ ਗੁਰ ਪੈ ਵੇਚਿਆ, ਮਨ ਦੀਆ ਸਿਰ ਨਾਲ। ਤ੍ਰਿਭਵਨ ਖੋਜ ਢੰਡੋਲਿਆ, ਗੁਰਮੁਖ ਖੋਜ ਨਿਹਾਲ। ਸਤਿਗੁਰ ਮੇਲ ਮਿਲਾਇਆ, ਨਾਨਕ ਸੋ ਪ੍ਰਭ ਨਾਲ।
ਪਹਿਲੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਸ਼ਬਦ ਵਿੱਚ ਫਰਮਾ ਰਹੇ ਹਨ, ਹੇ ਮੇਰੇ ਪਿਆਰੇ ਮਨ, ਮੇਰੇ ਮਿੱਤਰ, ਇਹ ਸਮਾਂ ਪਰਮਾਤਮਾ ਨੂੰ ਮਿਲਣ ਦਾ ਹੈ, ਕਿਉਂਕਿ ਤੂੰ ਇਸ ਸਮੇਂ ਮਨੁੱਖਾ ਸਰੀਰ ਵਿੱਚ ਹੈ। ਜਦੋਂ ਤੂੰ ਪਰਮਾਤਮਾ ਦਾ ਸਿਮਰਨ ਗੁਰੂ ਦੀ ਸ਼ਰਨ ਵਿੱਚ ਜਾ ਕੇ ਕਰੇਂਗਾ, ਤਾਂ ਪਰਮਾਤਮਾ ਮਿਹਰ ਦੀ ਨਜ਼ਰ ਮਾਰ ਕੇ ਤੈਨੂੰ ਇਸ ਭਵਜਲ ਵਿੱਚੋਂ ਕੱਢ ਲਏਗਾ। ਜਦੋਂ ਤੱਕ ਤੇਰੇ ਸਾਹ ਚੱਲ ਰਹੇ ਹਨ ਅਤੇ ਜਵਾਨੀ ਵਿੱਚ ਹੀ ਪਰਮਾਤਮਾ ਦੀ ਭਗਤੀ ਵਿੱਚ ਲੱਗ ਜਾ। ਜਦੋਂ ਸਰੀਰ ਬੁੱਢਾ ਹੋ ਜਾਂਦਾ ਹੈ ਤਾਂ ਬੰਦਗੀ ਕਰਨੀ ਔਖੀ ਹੋ ਜਾਂਦੀ ਹੈ। ਉਦੋਂ ਤਾਂ ਆਪਣਾ ਆਪ ਹੀ ਨਹੀਂ ਸੰਭਾਲਿਆ ਜਾਂਦਾ। ਬਜ਼ੁਰਗ ਹੋਣ ਕਰਕੇ ਗਲੇ ਵਿੱਚ ਰੇਸ਼ਾ ਭਰ ਜਾਂਦਾ ਹੈ। ਗੁਰਬਾਣੀ ਦਾ ਵਾਕ ਹੈ, ਰੂਧਾ ਕੰਠ ਸ਼ਬਦ ਨਹੀਂ ਉਚਰੇ, ਤਬ ਰੇ ਧਰਮ ਕੀ ਆਸ ਕਰੇ। ਪ੍ਰਭੂ ਦੇ ਗੁਣ ਜੇ ਤੂੰ ਆਪਣੇ ਅੰਦਰ ਨਾ ਵਸਾਏ ਤਾਂ ਇਹ ਸਰੀਰ ਕਿਸੇ ਕੰਮ ਦਾ ਨਹੀਂ। ਇਹ ਇੱਕ ਦਿਨ ਮਿੱਟੀ ਦੀ ਢੇਰੀ ਬਣ ਜਾਏਗਾ। ਇਸ ਕਰਕੇ ਤੂੰ ਪਰਮਾਤਮਾ ਦੀ ਬੰਦਗੀ ਦਾ ਲਾਹਾ ਲੈ। ਤੂੰ ਕੁਝ ਲਾਭ ਖੱਟ ਕੇ ਜਾ। ਗੁਰੂ ਦੀ ਸ਼ਰਨ ਪੈ ਕੇ ਪਰਮਾਤਮਾ ਦਾ ਸਿਮਰਨ ਕਰਕੇ ਨਾਮ ਦੀ ਬਰਕਤ ਨਾਲ ਹਉਮੈ ਦਾ ਰੋਗ ਮਿਟ ਜਾਂਦਾ ਹੈ। ਪੜ੍ਹੇ ਹੋਏ ਲੋਕ ਅਨੇਕਾਂ ਪੁਸਤਕਾਂ ਲਿਖ ਲਿਖ ਕੇ, ਪੜ੍ਹ ਪੜ੍ਹ ਕੇ ਲੋਕਾਂ ਦੀਆਂ ਨਜ਼ਰਾਂ ਵਿੱਚ ਵਿਚਾਰਨ ਦਾ ਯਤਨ ਕਰਦੇ ਹਨ, ਪਰ ਇੱਕ ਦਿਨ ਰਾਤ ਤ੍ਰਿਸ਼ਨਾ ਕਰਕੇ ਹਉਮੈ ਦਾ ਰੋਗ ਕਾਇਮ ਰਹਿੰਦਾ ਹੈ। ਪਰ ਉਹ ਪਰਮਾਤਮਾ ਬੇਪਰਵਾਹ ਹੈ, ਅਸੀਂ ਗਿਆਨ ਨਾਲ ਉਸ ਨੂੰ ਤੋਲ ਨਹੀਂ ਸਕਦੇ। ਕੇਵਲ ਗੁਰੂ ਦੀ ਮੱਤ ਲੈ ਕੇ ਹੀ ਉਸ ਦੀ ਕਦਰ ਨੂੰ ਸਮਝ ਸਕਦੇ ਹਾਂ। ਜੇਕਰ ਇਨਸਾਨ ਲੱਖਾਂ ਹੀ ਆਪਣੀ ਅਕਲਮੰਦੀ ਦੇ ਕੰਮ ਕਰੇ ਅਤੇ ਲੱਖਾਂ ਬੰਦਿਆਂ ਨਾਲ ਪਿਆਰ ਅਤੇ ਮੇਲ ਜੋਲ ਰੱਖੇ, ਪਰ ਫਿਰ ਵੀ ਗੁਰੂ ਦੀ ਸੰਗਤ ਕਰਨ ਤੋਂ ਬਗੈਰ ਅੰਦਰਲੀ ਤ੍ਰਿਸ਼ਨਾ ਖਤਮ ਨਹੀਂ ਹੋ ਸਕਦੀ। ਮਾਨਸਿਕ ਦੁੱਖ ਤੇ ਕਲੇਸ਼ ਬਣਿਆ ਰਹਿੰਦਾ ਹੈ। ਪਰਮਾਤਮਾ ਦਾ ਨਾਮ ਜਪ ਕੇ ਹੀ ਗੁਰੂ ਦੀ ਸ਼ਰਨ ਵਿੱਚ ਪੈ ਕੇ ਉਹ ਮਨੁੱਖ ਆਪਣੇ ਅਸਲ ਨੂੰ ਪਛਾਣ ਸਕਦਾ ਹੈ।
ਜਿਸ ਇਨਸਾਨ ਦੇ ਨਾਮ ਦੇ ਬਦਲੇ ਆਪਣਾ ਤਨ ਤੇ ਮਨ ਗੁਰੂ ਦੇ ਹਵਾਲੇ ਕਰ ਦਿੱਤਾ ਹੈ ਅਤੇ ਸਿਰ ਵੀ ਹਵਾਲੇ ਕਰ ਦਿੱਤਾ ਹੈ, ਭਾਵ ਆਪਣੀ ਮੱਤ ਛੱਡ ਕੇ ਗੁਰੂ ਦੀ ਮੱਤ ਧਾਰਨ ਕਰ ਲਈ ਹੈ। ਮਨ ਦੇ ਰਾਮ ਲਿਆ ਹੈ ਮੋਲ, ਉਸ ਦੇ ਗੁਰੂ ਰਾਹੀਂ ਖੋਜ ਕਰਕੇ ਉਸ ਨੂੰ ਆਪਣੇ ਅੰਦਰ ਹੀ ਦੇਖ ਲਿਆ ਹੈ। ਗੁਰੂ ਨਾਨਕ ਪਾਤਸ਼ਾਹ ਸਾਨੂੰ ਸਮਝਾ ਰਹੇ ਹਨ ਕਿ ਸ਼ਰਨ ਪਏ ਨੂੰ ਗੁਰੂ ਨੇ ਪ੍ਰਭੂ ਨਾਲ ਉਸ ਦਾ ਮਿਲਾਪ ਕਰਵਾ ਦਿੱਤਾ ਅਤੇ ਉਹ ਪ੍ਰਮਾਤਮਾ ਜੋ ਜਗਤ ਦਾ ਮਾਲਕ ਹੈ, ਅੰਦਰ ਹੀ ਦਿਖਾ ਦਿੱਤਾ।